ਕਈ ਕਹਿੰਦੇ ਨੇ ਜੀ ਗੁਰਬਾਣੀ ਤੇ ਲਿਖਿਆ ਨਹੀਂ ਗੁਰੂ ਗ੍ਰੰਥ ਸਾਹਿਬ ਅਮਰ ਛਕੋ ਜਿਵੇਂ ਨੇ ਪੀ ਐਚ ਡੀ ਕੀਤੀ ਹੁੰਦੀ ਹੈ ਗੁਰੂ ਗ੍ਰੰਥ ਸਾਹਿਬਾਰੇ ਪੀ ਐਚ ਡੀ ਵਾਲਾ ਵੀ ਨਹੀਂ ਕਹਿ ਸਕਦਾ ਕਿ ਮੈਂ ਜਾਣ ਲਿਆ ਬਾਣੀ ਦਾ ਸਾਰਾ ਕੁਝ ਨਹੀਂ ਕਈ ਪੀ ਐਚ ਡੀਆਂ ਚੱਕੀ ਫੇਰੇ ਤਾਂ ਵੀ ਨਹੀਂ ਪਰਉ ਗੁਰੂ ਗ੍ਰੰਥ ਸਾਹਿਬ ਤਾਂ ਥਾਂ ਥਾਂ ਤੇ ਲਿਖਿਆ ਗੁਰੂ ਵਾਲਾ ਬਣਨ ਵਾਸਤੇ ਕਿਹੜੇ ਕਹਿੰਦੇ ਅਮਰਤ ਬਾਰੇ ਨਹੀਂ ਲਿਖਿਆ ਜਿਸ ਜਲ ਨੇਦ ਕਾਰਨ ਤੂੰ ਜਗਾਏ ਸੋ ਅਮਰਤ ਗੁਰ ਪਾਹੀ ਜੀਓ ਅਮਰਤ ਪੀਵੋ ਸਦਾ ਚਿਰ ਜੀਵੋ ਹਰ ਸਿਮਰਤ ਅਨੰਦ ਅਨੰਤਾ ਰੰਗ ਤਮਾਸਾ ਪੂਰਨਾ ਸਾ ਕਬੂ ਨਾ ਆਵਿਆ ਪੈ ਜੀ ਅਮਰਤ ਪੀਆ ਸਤਗੁਰੂ ਦੀਆ ਅਵਰ ਨਾ ਜਾਣਾ ਦੂਆ ਤੀਆ ਸੁਰ ਨਰ ਮੁੰਜਨ ਅਮਰਤ ਖੋਜਦੇ ਸੋ ਅਮਰਤ ਗੁਰ ਤੇ ਪਾਇਆ ਕੌਣ ਕਹਿੰਦਾ ਗੁਰੂ ਗ੍ਰੰਥ ਸਾਹਿਬ ਜੀ ਅਮਰ ਛਕਣ ਵਾਸਤੇ ਨਹੀਂ ਛਕਣਾ ਤੁਹਾਡੀ ਮਰਜ਼ੀ ਹੈ ਪਰ ਇਹ ਤਾਂ ਨਾ ਕੋ ਵੀ ਗੁਰੂ ਗ੍ਰੰਥ ਸਾਹਿਬ ਜੀ ਨਹੀਂ ਹੋਇਆ ਸਾਰੇ ਗੁਰੂ ਧਾਰਨ ਕਰਦੇ ਆਏ ਨੇ ਪਤਾ ਨਹੀਂ ਕਿਹੜਾ ਆ ਦੋ ਤਿੰਨ ਕਿਤਾਬੀਆਂ ਜਿਹਾ ਪੜ ਕੇ ਹਰੇਕ ਨੂੰ ਹੀ